ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਝੋਟੀ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਬਣ ਝੋਟੀ ਆ, ਘਰ ਦੀ ਝੋਟੀ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਹਾਂਜੀ ਬਾਈ ਬਾਈ ਬਲਧੀਰ ਸਿੰਘ ਹੈ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ। ਠੀਕ ਆ, ਤੇ ਬਾਈ ਇੱਕ ਵਾਰੀ ਨੰਬਰ ਵੀ ਦੱਸ ਦਿਓ ਜੀ।
ਨੜਿਨਵੇਂ ਇੱਕ ਬਿਆਲੀ ਜ਼ੀਰੋ ਪੰਤਾਲੀ ਇਕੱਤੀ।
ਠੀਕ ਆ, ਨੰਬਰ ਦੁਬਾਰੇ ਫੇਰ ਬੋਲ ਦੀ ਬਾਈ।
ਨੜਿਨਵੇਂ ਇੱਕ ਸੌ ਬਿਆਲੀ ਜ਼ੀਰੋ ਪੰਤਾਲੀ ਇਕੱਤੀ।
ਠੀਕ ਆ, ਤੇ ਬਈ ਇਹ ਝੋਟੀ ਆਪਣੇ ਘਰ ਦੀ ਆ?
ਹਾਂਜੀ ਬਾਈ ਜੀ, ਕਰ।
ਠੀਕ ਆ, ਕਿੰਨਵਾਂ ਸੂਆ ਸੂਣਾ ਬਈ ਇਹਨੇ?
ਦੂਜਾ ਸੂਆ ਸੂਣਾ ਵੀਰੇ ਹੁਣ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ,
ਦਿਨ ਕਿੰਨੇ ਲੈ ਜੂ ਬਈ ਸੂਣ ਚ?
ਦਿਨ ਬਸ ਦੋ ਦਿਨ ਰਹਿੰਦੇ ਆ ਜੀ ਇਹਦੇ।
ਦੋ ਦਿਨ ਰਹਿੰਦੇ ਆ।
ਹਾਂਜੀ,
ਠੀਕ ਆ, ਤੇ ਮਗਰਲੇ ਸੂਏ ਬਈ ਦੁੱਧ ਕਿੰਨਾ ਕੱਢਿਆ ਇਹਨੇ?
ਗਿਆਰਾਂ ਸਾਢੇ ਗਿਆਰਾਂ ਲੀਟਰ ਬਸ।
ਠੀਕ ਆ, ਐਤਕੀ ਕੀ ਅਨੁਮਾਨ ਕਰਦੇ ਆ ਬਈ?
ਵੇਖੋ ਜੀ, ਉਹ ਤਾਂ ਅਗਲੇ ਨੇ ਆਪਦੀ ਸਮਝ ਮੁਤਾਬਕ ਲੈਣਾ ਹਨਾ, ਉਹ ਵੇਖ ਕੇ।
ਠੀਕ ਆ, ਤੇ ਕੋਈ ਸੀਮਨ ਵਾਲੇ ਪਾਸੇ ਬਈ ਪਤਾ ਹੋਵੇ ਕਿਹੜਾ ਸੀਮਨ ਲੱਗਿਆ ਲਗਾ?
ਨਹੀਂ, ਬਸ ਪੰਚਾਇਤੀ ਸੀਮਨ ਤੋਂ ਹੀ ਮਤਲਬ ਹੁਣ ਤਾਂ ਇਹ ਗੱਭਣ ਹੋ ਗਿਆ ਪਿੰਡ ਵਾਲੇ ਥਾਂ ਤੇ।
ਠੀਕ ਆ, ਆਪਣੇ ਪਿੰਡ 'ਚ ਹੀ ਹੈ। ਠੀਕ ਆ, ਲਓ ਬਾਈ ਦੇ ਪਿੰਡ ਵਿੱਚ ਬੁੱਲ ਹੈਗਾ, ਉਹ ਤੋਂ ਇਹ ਕ੍ਰਾਸ ਆ। ਸਿੰਗ ਬਿਲਕੁਲ ਕੁੰਡਾ। ਤੇ ਬਾਕੀ ਦੋਸਤੋ ਤੁਸੀਂ ਜੱਜਮੈਂਟ ਸਾਰੀ ਆਪ ਲਾ ਲੈਣੀ ਹੈ। ਬਾਈਆਂ ਦਾ ਪਹਿਲੇ ਸੂਏ ਗਿਆਰਾਂ ਲੀਟਰ ਦੇ ਲਗਭਗ ਦੁੱਧ ਕੱਢਿਆ। ਰਾਜੀ ਪਲੀ ਚੰਗੀ ਆ, ਸੰਭਾਈ ਜੇ ਗੱਲ ਕਰੀਏ ਨਾ ਬਾਈ ਦੀ ਚੰਗੀ ਆ, ਵੇਖ ਸਕਦੇ ਆ ਬਿਲਕੁਲ ਪੱਧਰ ਪਿੱਠ ਪੁੜੇ ਦੇ ਵਿੱਚ ਆ। ਅਨੁਮਾਨ ਆ ਵੀ ਇਹਨੇ ਦੋ ਚਾਰ ਦਿਨ ਲੈ ਜਾਣੇ, ਬਾਈਆਂ ਦਾ ਦੋ ਕੁ ਦਿਨ ਲਗਭਗ ਪਏ ਆ। ਉੱਤੋਂ ਕੋਈ ਪੋਲੀ ਨਹੀਂ ਪਈ ਜੇ ਆਪਾਂ ਬਾਹਲੀ ਗੱਲ ਕਰੀਏ। ਤੇ ਥਣਾਂ ਦਾ ਸਾਈਜ਼ ਤੁਹਾਨੂੰ ਵਿਖਾ ਦਿੰਦੇ ਆ, ਬਿਲਕੁਲ ਸਾਫ ਸੁਥਰਾ ਥਣ ਆ। ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਦੂਜਾ ਸੂਆ ਸੂਣਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਮੱਥੇ 'ਚ ਛੋਟਾ ਜਿਹਾ ਬੱਲ ਹੈਗਾ। ਲੈ ਵੀ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦੇ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਹਵਾਨੇ ਪੱਖ ਤੋਂ ਜੇ ਗੱਲ ਕਰੀਏ ਨਾ, ਸਾਫ ਸੁਥਰੀ ਝੋਟੀ ਆ। ਮਾੜਾ ਜਿਹਾ ਗਾਂਹ ਨੂੰ ਤੋਰ ਦਿਓ ਤੁਹਾਨੂੰ ਜੀ। ਦੇਖ ਸਕਦੇ ਹਵਾਨਾ ਦੋਸਤੋ ਸੋਹਣਾ ਤਿਆਰ ਕਰ ਜਾਣਾ। ਬਾਕੀ ਦੋ ਚਾਰ ਦਿਨ ਇਹਨੇ ਅਨੁਮਾਨ ਨਾਲ ਲੈ ਜਾਣੇ ਆ, ਜਿਹੜੇ ਹਿਸਾਬ ਨਾਲ ਹਵਾਨੇ 'ਚ ਢਿੱਲ ਪਈ ਆ। ਉੱਪਰਲੇ ਪਾਸੇ ਹਵਾਨੇ ਤੇ ਵੇਖੋਗੇ ਹਜੇ ਢਿੱਲ ਪਈ ਆ। ਬਾਈ ਤਾਂ ਦੱਸਦਾ ਦੋ ਕੁ ਦਿਨ ਲੈ ਜਾਣੇ ਆ, ਅਨੁਮਾਨ ਆ ਵੀ ਪੰਜ ਚਾਰ ਦਿਨ ਲੈ ਜੂਗੀ। ਉੱਤੋਂ ਕੋਈ ਬਾਹਲੀ ਆ ਕਹੀਏ ਨਾ ਪੋਲੀ ਨਹੀਂ ਪਈ, ਕੋਈ ਬਾਹਲੀ ਤਿਆਰੀ ਨਹੀਂ ਕੀਤੀ ਹਜੇ। ਤੇ ਸਿੰਗ ਬਿਲਕੁਲ ਕੁੰਡਾ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ।
ਤੇ ਬਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਦੇ ਆ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਕਰਾਂਗੇ। ਠੀਕ ਆ। ਲਓ ਵੀ ਇਹਦਾ ਝੋਟੀ ਦਾ ਰੇਟ ਫੋਨ ਤੇ ਹੋ ਜਾਣਾ, ਜਿਹੜੇ ਵੀਰ ਦੇ ਪਸੰਦ ਹੋਵੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਪਿੰਡ ਬਾਈ ਦਾ ਝੋਟੀ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਫਰੀਦਕੋਟ ਹੀ ਪੈ ਜਾਂਦੀ ਹੈ ਨਾ ਬਾਈ? ਠੀਕ ਆ। ਲਓ ਵੀ ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।